ਜਦੋਂ ਤੁਸੀਂ ਬੋਲੀ ਰੱਖੋਗੇ, ਜਿੰਨਾ ਜੀ ਕਰੂਗਾ ਆ ਕੇ ਕਰਾ ਲੂਗਾ।
ਸਾਡੇ ਸਿਕਿਉਰਿਟੀ ਵਾਪਸ ਕਰੋ ਜੀ। ਅਸੀਂ ਦੋ ਬਾਬਾ ਜੀ। ਜਿੰਨੇ ਰੱਖਣੇ ਰੱਖ ਲਓ, ਸਾਡੀ ਵਾਪਸ ਕਰ ਦਿਓ ਜੀ। ਨਹੀਂ ਆ ਸਕਦੇ ਨਾ ਸਾਨੂੰ ਪੱਕਾ।
ਸਾਡੀ ਸਿਕਿਉਰਿਟੀ ਵਾਪਸ ਕਰਾਓ।
ਨਾ ਸਾਨੂੰ ਠੇਕਾ ਪੱਕਾ
ਨਹੀਂ ਜੀ, ਉਹਦੀ ਫੈਸਲਾ ਕਰਦੇ ਪਹਿਲਾਂ ਉਹਨਾਂ ਨੂੰ ਕਿੱਥੇ ਗਏ?
ਹਾਂਜੀ।
ਤੁਸੀਂ ਲੋਕਾਂ ਨਹੀਂ ਬੋਲੋ ਜਦੋਂ ਇਹ ਫੈਸਲਾ ਕਰਨ ਦੇ ਬਸ ਰੱਖੋ।
ਕੌਣ ਜੀ? ਅਸੀਂ ਤਾਂ ਬਾਹਰ ਚਲੇ ਗਏ ਸੀ।
ਅਸੀਂ ਤਾਂ ਬਾਹਰ ਜਿਨ੍ਹਾਂ ਨੇ ਰੱਖਣੀ ਰੱਖ ਲਓ ਜੀ, ਜਿਨ੍ਹਾਂ ਨੇ ਰੱਖਣੀ ਰੱਖ ਲਓ।
ਬੈਠੇ ਜਾਓ ਜੀ, ਲੈ ਲਓ। ਅਸੀਂ
ਸਿਕਿਉਰਿਟੀ ਨਹੀਂ ਨਾ ਬੋਲੀ।
ਹਾਂਜੀ। ਕਿਵੇਂ ਜੀ?
ਸਿਕਿਉਰਿਟੀ ਉਹ ਜਮ੍ਹਾਂ ਕਰ ਸਕਦੇ।
ਨਹੀਂ, ਤੁਸੀਂ ਸਿਕਿਉਰਿਟੀ ਜ਼ਬਰਦਸਤੀ ਰੱਖ ਲਓਗੇ ਜੀ?
ਜ਼ਬਰਦਸਤੀ ਰੱਖਾਂਗੇ।
ਹਾਂ।
ਤੇ ਜ਼ਬਰਦਸਤੀ ਰੱਖ ਰਹੇ ਹੋ।
ਬੋਲੀ ਹੋਣ ਤੋਂ ਬਾਅਦ।
ਏਦਾਂ ਮਾੜਾ ਕਿਵੇਂ ਹੋ ਗਈ? ਏਦਾਂ ਕਿਉਂ ਹੋ ਗਿਆ?
ਇਹ ਕਾਰਪੋਰੇਸ਼ਨ ਦਾ ਕਾਹਦਾ ਧੱਕਾ ਜੀ?
ਹਾਂ, ਸਾਡੀਆਂ ਕੱਚੇ ਸਲੀਪਾਂ। ਹਾਂ।
ਤੁਸੀਂ ਸਿਕਿਉਰਿਟੀ ਮੋੜੋ, ਗੱਲ ਖਤਮ।
ਉਹਨਾਂ ਦਾ ਆਧਾਰ ਕਾਰਡ ਦੇ ਲਓ, ਨਾਲ ਪੈਸੇ ਆਪਣੇ ਵਾਪਸ ਦੇ ਲਓ ਸਿੱਧਾ ਦਾ।
ਦੇਖੋ ਤੁਹਾਨੂੰ
ਜਿਹੜਾ ਪਰਸੋਂ ਰੱਖਣੀ ਰੱਖ ਲਓ ਜੀ।
ਮੇਰੀ ਗੱਲ ਸੁਣੋ, ਆਓ ਚੱਲੀਏ ਉੱਥੇ ਬੋਲੀ ਤੇ
ਕੋਈ 5-5 ਹਜ਼ਾਰ।
ਨਹੀਂ ਜੀ, ਆਪਾਂ ਸਿਕਿਉਰਿਟੀ ਬਣਾਓ ਜੀ, ਅਸੀਂ ਬੋਲੀ ਦੇਣੀ ਨਹੀਂ।
ਜੇ ਤੁਹਾਨੂੰ ਨਹੀਂ ਨਾ ਮਾਰਾ ਖਾਂਦਾ।
ਹੁਣ ਜੇ ਤੁਸੀਂ ਕਹੋ ਨਾ 10 ਲੱਖ ਤੋਂ ਵੀ ਸ਼ੁਰੂ ਕਰਦੇ ਹਾਂ, ਅਸੀਂ ਤਾਂ ਵੀ ਨਹੀਂ ਦੇਣੀ।
ਸਿਕਿਉਰਿਟੀ ਬੋਲੀ ਵਾਸਤੇ ਜਮ੍ਹਾਂ ਕਰਾਈ ਸੀ।
ਸਰ, ਬੋਲੀ ਵਾਸਤੇ ਕਰਾਈ ਸੀ, ਜਦੋਂ ਬੋਲੀ ਤੁਸੀਂ ਕੈਂਸਲ ਕਰਤੀ ਤਾਂ ਸਰ ਅਸੀਂ ਪਰਸੋਂ ਨਹੀਂ ਆ ਸਕਦੇ ਜੀ।
ਸਰ, ਜਿਹੜੀ ਅਥਾਰਟੀ, ਇੱਕ ਮਿੰਟ ਯਾਰ, ਇੱਕ ਮਿੰਟ।
ਸਰ, ਅਸੀਂ ਸਿਕਿਉਰਿਟੀ
ਇੱਕ ਮਿੰਟ, ਇੱਕ ਮਿੰਟ ਭਾਜੀ। ਅਥਾਰਟੀ ਕੋਲ ਬੋਲੀ ਕੈਂਸਲ ਕਰਨ ਦਾ ਤੇ ਬੋਲੀ ਗਾਂਹ ਕਰਨ ਦਾ ਹੱਕ ਹੁੰਦਾ ਵਾ।
ਸਿਕਿਉਰਿਟੀ ਵਾਪਸ ਕਰ ਦਿਓ ਜੀ, ਕੋਈ ਗੱਲ ਨਹੀਂ।
ਹਾਂ, ਕੈਂਸਲ ਕਰਨ ਦਾ ਹੱਕ ਹੁੰਦਾ। ਸਿਕਿਉਰਿਟੀ ਬੋਲੀ ਹੋਊਗੀ ਤੇ ਨਾ ਨਾ ਹੋਊ ਤੇ ਫਿਰ ਕਰਿਓ।
ਕੋਈ ਸਿਕਿਉਰਿਟੀ ਦਾ ਕੋਈ ਹੱਕ ਪੰਜਾਬ ਜਾਂਦੇ, ਇੰਡੀਆ ਜਾਂਦੇ,
ਇਹ ਕਿਹੜੇ ਕਿਤਾਬ ਤੇ ਲਿਖਿਆ, ਦੱਸੋ ਮੈਨੂੰ।
ਇੱਕ ਛੋਟੀ
ਇੰਡੀਆ
ਇੱਕ ਮਿੰਟ, ਇੱਕ ਛੋਟੀ ਜਿਹੀ ਤੁਸੀਂ ਗੱਲ ਕਰਕੇ ਸਾਰਾ ਮਾਹੌਲ ਬਣਿਆ ਬਣਾਇਆ ਵਿਗਾੜਤਾ। ਠੀਕ ਹੈ ਜੀ? ਤੁਸੀਂ ਪਹਿਲਾਂ ਸੋਚੋ ਸਹੀ, ਸਮਝੋ ਸਹੀ, ਆਪਾਂ ਕਿੱਥੇ ਬੈਠੇ, ਕਿਹੜੇ ਵਾਸਤੇ ਇਹਨਾਂ ਨੂੰ ਬੁਲਾਇਆ, ਕਿਹੜੇ ਵਾਸਤੇ ਨਹੀਂ ਬੁਲਾਇਆ, ਕੀ ਕਹੀ ਕਹਿ ਲੱਗੇ। ਜੇ ਤੁਹਾਨੂੰ ਨਹੀਂ ਨਾ ਪਰਵਾਹ ਹੈਗੀ, ਤੇ ਇੱਥੇ ਵੀ ਕਿਸੇ ਨੂੰ ਪਰਵਾਹ ਨਹੀਂ ਹੈਗੀ। ਨਾ ਮੇਲਾ ਲਾਵਾਂਗੇ, ਨਾ ਰੋਟੀ ਖਾਵਾਂਗੇ, ਇੱਥੇ ਨਹੀਂ ਬੈਠੇ। ਹਾਂਜੀ, ਬਸ ਤੇ ਮਿਹਰਬਾਨੀ ਕਰਕੇ ਆਹੋ, ਮਿਹਰਬਾਨੀ ਕਰਕੇ।
ਸਾਰੇ ਉਹ ਬੈਠੇ ਭਾਜੀ।
ਉਹ ਸਰ, ਜਿਹੜੇ ਰੱਖੋਗੇ ਰੱਖ ਲਓ।
ਮਿਹਰਬਾਨੀ ਕਰਕੇ।
ਗੱਲ ਹੋਈ ਹੈ ਨਾ, ਇਹਨਾਂ ਦੀ ਸਲਾਹ ਹੋਈ ਹੈ ਨਾ ਪਰਸੋਂ।
ਭਾਜੀ, ਉਹ ਸਿਕਿਉਰਿਟੀ ਜਮ੍ਹਾਂ ਰਖਾਉਂਦੇ ਆ, ਉਹਨਾਂ ਦੀ ਰੱਖ ਲਓ।
ਉਹ ਚਾਹ
ਉਹ ਵੀਰ ਜੀ, ਆਰਾਮ ਨਾਲ ਗੱਲ ਕਰੋ। ਮੇਰੇ ਸਾਹਿਬ ਬੈਠੇ ਨੇ, ਕੋਈ ਤੁਸੀਂ ਜੀ ਬੈਠੋ, ਦਫ਼ਤਰ ਆ, ਕੋਈ ਤਰੀਕਾ ਹੀ ਆ। ਕੋਈ ਗੱਲ ਨਹੀਂ, ਪਿਆਰ ਨਾਲ ਗੱਲ ਕਰੋ, ਬੈਠੇ ਆ ਵਿੱਚੋਂ ਨਿਕਲਣੀ ਗੱਲ।
ਹੁਣ ਵੀ ਐਗਰੀ ਆ। ਚਲੋ ਤੁਸੀਂ ਹੁਣ ਬੋਲੀ ਰੱਖ ਲਓ ਤੁਸੀਂ। ਆਈਏ।
ਕੈਸ਼ ਲਈ ਹੋਈ ਅਸੀਂ ਉਹਦੇ ਰਸੀਦਾਂ ਕੱਟ ਆਹੋ, ਉਹ ਤੁਹਾਨੂੰ ਹੁਣ ਪੈਸੇ ਅਕਾਊਂਟ 'ਚ ਹੀ ਮਿਲਣਗੇ ਤੁਹਾਡੇ ਜਿੰਨੇ ਨਹੀਂ।
ਭਾਈ ਨਹੀਂ, ਪਿਛਲੇ ਵੀ ਗੱਲ ਤੁਹਾਡੇ ਕੀਤੀ ਸੀ ਇੱਥੇ, ਠੀਕ ਹੈ ਗੱਲ? ਉਹ ਕੰਮ ਹੋਣਾ ਹੀ ਨਹੀਂ ਹੈ ਜਿਹੜੀ ਤੁਸੀਂ ਕਹਿੰਦੇ ਪਏ ਜੇ।
ਕੱਚੀ ਪਰਚੀ ਦਿੱਤੀ ਸਾਨੂੰ।
ਕਿਹੜੀ ਰਸੀਦ ਆ?
ਕੱਚੀ ਪਰਚੀ ਆਹ ਆਹ ਸਾਨੂੰ ਪੱਕੀ ਰਸੀਦ ਵੀ ਕਰਕੇ ਦਿੱਤੀ ਆ।
ਇਹ ਪੱਕੀ ਰਸੀਦ ਦਿੱਤੀ ਹੈ 50,000
ਰੁਪਏ ਜਮ੍ਹਾਂ ਕਰਾਵਾਂ, ਵਾਪਸ ਕਰਾਵਾਂਗੇ।
ਆਪ ਹੈਗੇ ਆਪਣੇ ਸੁਪਰਡੈਂਟ ਸਾਹਿਬ, ਇਹ ਕੋਈ ਨਹੀਂ ਇੱਥੇ ਆਪਣੇ। ਵੇਖੋ ਜੀ, ਕਾਰਪੋਰੇਸ਼ਨ ਦਫ਼ਤਰ 'ਚ ਆਪਾਂ ਬੈਠੇ ਨੇ ਆ।
ਸਾਨੂੰ ਆ ਕੱਚੇ ਪਰਚੇ ਦਿੱਤੀਆਂ।
ਵੇਖੋ, ਚੇਅਰਮੈਨ ਸਾਹਿਬ ਕੋਈ ਗੱਲ ਨਹੀਂ ਕਰਦੇ, ਨਾ ਹੀ ਉਹਨਾਂ ਦੇ ਜਿਹੜੇ ਬਾਕੀ ਮਨਿੰਦੇ ਆ ਉਹ ਵੀ ਨਹੀਂ ਕੋਈ ਗੱਲ ਕਰਦੇ। ਜੋ ਵੀ ਗੱਲ ਕਰਦੇ ਸੁਪਰਡੈਂਟ ਸਾਹਿਬ ਹੀ ਕਰਦੇ ਆ। ਸੁਪਰਡੈਂਟ ਨੇ ਪਿਛਲੇ ਵੀ ਖਰਾਬ ਕੀਤਾ, ਵੀ ਕਰਦੇ ਪਏ ਆ।
ਆਧਾਰ ਕਾਰਡ ਦੇ ਕੇ ਪੈਸੇ
ਠੀਕ ਹੈ ਜੀ, ਸਾਨੂੰ ਪੈਸੇ ਚਾਹੀਦੇ ਇੱਥੇ।
ਸਾਡੇ ਪੈਸੇ ਵਾਪਸ
ਵੇਖੋ, ਅਸੀਂ ਉਹਨਾਂ ਦੀ ਕਰਦੇ ਇੱਜ਼ਤ ਤੇ ਉਹ ਕਰਾਂਗੇ ਮਰਦੇ ਦਮ ਤੱਕ, ਪਰ ਜਿਹੜੀ ਗੱਲ ਆ ਉਹ ਪੈਸੇ ਦੋ ਸਾਨੂੰ। ਜੇ ਤੇ ਰਸੀਦ ਹੈਗੀ ਸਾਨੂੰ ਪੱਕੀ, ਇੱਥੇ ਕੁਝ ਲਿਖਿਆ ਦਾ ਵਾ, ਤੇ ਫੇਰ ਤੇ ਅਸੀਂ ਤੁਹਾਡੇ ਨਾਲ ਆ।
ਅਸੀਂ ਕੈਸ਼ ਜਮ੍ਹਾਂ ਕਰਾਇਆ ਨਾ ਜੀ।
ਹਾਂ।
ਕੈਸ਼ ਵਾਲਾ ਤਾਂ ਕੈਸ਼ ਹੀ ਬਣਾਵਾਂਗੇ ਨਾ।
ਨਹੀਂ ਭਾਜੀ।
ਕਾਰਨ ਜੀ,
ਜਦੋਂ ਬੋਲੀ ਦੇਣ ਬੰਦਾ ਆਂਦਾ ਵਾ, ਉਹ ਸਾਡੇ ਫੰਡ ਜਾ
ਭਾਜੀ, ਉੱਥੇ ਬੰਦਾ ਖਾਂਦਾ ਆ ਕੱਚੇ ਪਰਚੇ ਉਹਨੇ ਕਿਹਾ ਆਧਾਰ ਕਾਰਡ ਦੋ।
ਚੈੱਕ ਦਿੰਦੇ ਸੀ।
ਨਾ ਫੰਡ ਤੇ ਮੇਰਾ ਵੇਖੋ, ਮੇਰੀ ਗੱਲ ਸੁਣੋ, ਮੇਰੀ ਭਾਈ ਗੱਲ ਡੀਡੀ
ਜਾਂ ਤਾਂ ਸਰਕਾਰੀ ਡੀਡੀ ਲੈਂਦੇ।
ਕਰਾਓ ਹੁਣੇ ਆਰਟੀਜੀਐਸ ਸਾਰਿਆਂ ਦੇ ਖਾਤਿਆਂ 'ਚ ਹੀ। ਕਰ ਦੋ ਨਗਰ ਕੌਂਸਲ
ਤੁਸੀਂ ਡੀਡੀ ਲੈਂਦੇ, ਸਾਡੇ ਕੋਲ ਡੀਡੀ ਸਰਕਾਰੀ ਜਮ੍ਹਾਂ ਕਰਾ ਕੇ ਲੈ ਕੇ ਆਉਂਦੇ ਚਲਾਨ ਪਰਦੇ ਕੋਲ।
ਜਮ੍ਹਾਂ ਕਰਾਈ ਤੁਸੀਂ।
ਤੁਸੀਂ ਸਾਡੇ ਕੋਲ ਸਰਕਾਰੀ ਡੀਡੀ ਲੈਂਦੇ ਨਾ, ਫਿਰ ਖਾਤੇ ਜਮ੍ਹਾਂ ਕਰਾਉਂਦੇ।
ਨਹੀਂ ਜੀ ਨਹੀਂ, ਇਹ ਕਹਿੰਦੇ ਅਸੀਂ ਸਿੱਧਾ ਕਰ ਦਿੰਦੇ, ਕੋਈ ਦਿੱਕਤ ਨਹੀਂ, ਸਾਨੂੰ ਚੈੱਕ ਕਰਕੇ ਦੇ ਦਿਓ।
ਹੁਣ ਚੈੱਕ ਕੱਟ ਕੇ ਦੇ ਦਿਓ।
ਨਗਰ ਨਿਗਮ ਵੱਲੋਂ ਚੈੱਕ ਦੇ ਦਿਓ।
ਪਹਿਲਾਂ ਵੀ ਅਸੀਂ ਵੀ ਪੈਸੇ ਜਮ੍ਹਾਂ ਕਰਾਓ ਉਹਨਾਂ ਦੇ ਹੁਣ ਕਿਉਂ ਨਹੀਂ ਦੇਵੇ?
ਪਹਿਲਾਂ ਨਗਰ ਨਿਗਮ ਚੈੱਕ ਦੇ ਦੇਵੇ ਜੀ।
ਪਹਿਲਾਂ ਕਿਉਂ ਨਹੀਂ ਦਿੱਤੀ?
ਸੁਪਰਡੈਂਟ ਸਾਹਿਬ ਮੇਰੇ ਜਗ੍ਹਾ ਤੇ ਤੁਹਾਡੇ ਕੋਲ ਕੋਈ, ਉਹ ਮੇਰੀ ਗੱਲ ਸੁਣੋ, ਸੁਪਰਡੈਂਟ ਸਾਹਿਬ, ਸੁਪਰਡੈਂਟ ਸਾਹਿਬ, ਸੁਪਰਡੈਂਟ ਸਾਹਿਬ ਪੈਸੇ ਜਮ੍ਹਾਂ ਕਰਾ
ਸਿੱਧਾ ਬੈਠੇ ਚੈੱਕ ਦਿਓ। ਅਸੀਂ ਆਣਾ ਹੀ ਨਹੀਂ ਪਰਸੋਂ।
ਕਹਿੰਦਾ ਸੀ ਮੇਰੇ ਸਾਹਮਣੇ ਕਹਿੰਦਾ।
ਇਹ ਕਿਹਦੇ ਸਾਹਮਣੇ ਕਹਤਾ ਇਹ ਕਿਹੜਾ ਕਹਿਣਾ ਇਹ ਨਹੀਂ ਹੁੰਦੀ ਕਹਿਣ ਦੀ ਗੱਲ।
ਆਪਾਂ ਗੱਲ
ਇੱਥੇ ਖੜੋ, ਕਹਿ ਦੋ।
ਦੂਜੇ ਬੋਲਦੇ ਕਿਹਾ ਜਾਂਦਾ ਵਾ।
ਇੱਥੇ ਕਿਹੜਾ ਐਂਟਰੀ ਪਾਸ ਲਿਆ?
ਇੱਕ ਜਣਾ ਆਵਾਜ਼ ਨਹੀਂ ਲੱਭੀ, ਐਂਟਰੀ ਲਿਖੀ ਤਾਂ ਗੱਲ ਕਰੋ। ਪਹਿਲਾਂ ਪੱਕੀ ਸੀ ਤੋਂ
ਸਰ ਤਾਂ ਕੱਚੇ ਪਰਚੇ ਦਿੱਤੇ ਵੀ ਇਹਦਾ ਪੈਸੇ ਵਾਪਸ ਹੋਣ ਸਾਡੇ।
ਇੱਕ ਕੰਪਿਊਟਰ ਦੀ ਰਸੀਦ।
ਮੇਅਰ ਸਾਹਿਬ ਕੋਈ ਗੱਲ ਨੀ, ਤੁਹਾਡੀ ਗਲਤੀ ਹੈ ਸਰਕਾਰੀ ਤੁਹਾਡੀ ਤੁਸੀਂ ਸਰਕਾਰੀ
ਦੀ ਰਸੀਦ ਦੇ ਨਾਲ ਨਗਰ ਨਿਗਮ ਦਾ ਚੈੱਕ ਕੱਢ ਦਿਓ, ਅਸੀਂ ਆਪਦੇ ਖਾਤੇ ਹੀ ਲਾ ਲਾਂਗੇ।
ਭਾਈ 2 ਮਿੰਟ ਰੁਕੋ, ਤੁਸੀਂ ਹੁਣੇ ਬੋਲੀ ਕਰਾਓ, ਮੇਰੀ ਗੱਲ ਫਲੀ ਕਰਾ ਦਿਓ, ਅਸੀਂ ਬੋਲੀ ਹੁਣੇ ਕਰਾ ਦੇਣੇ ਆ।
ਕੰਮ ਨਿਬੇੜੋ।
ਅਸੀਂ ਅੱਜ ਨਹੀਂ ਦੇਣਾ, ਸਿੱਧੀ ਜਿਹੀ ਗੱਲ।
ਅਸੀਂ ਆਣਾ ਹੀ ਨਹੀਂ ਤੁਹਾਡੀ ਬੋਲੀ ਤੇ।
ਗੱਲ ਪੈਸੇ ਤੁਸੀਂ ਜਮ੍ਹਾਂ ਕਿਤੇ ਮੇਅਰ ਸਾਹਿਬ ਥੋੜੀ ਕਰਾਏ ਪੈਸੇ।
ਸਰ, ਕੀ ਤੰਗੀ ਕੀ ਹੈ? ਤੁਸੀਂ ਜਿਹੜੀਆਂ ਸਿਕਿਉਰਿਟੀਆਂ ਵਾਪਸ ਉਹੀ ਸਹੀ ਤੇ ਨਹੀਂ ਲੈਂਦੇ।
ਮੇਅਰ ਸਾਹਿਬ
ਜਿਹਨੇ ਰੱਖਣੀ ਰੱਖ ਦੋ, ਜਿਹਨੇ ਲੈਣਾ ਠੇਕਾ ਹਾਂ, ਉਹ ਕੋਈ ਤਾਂ ਜਿਹੜਾ ਰੱਖਣਾ ਰੱਖ ਲਓ।
ਜਿਹੜਾ ਰਖਾਉਂਦਾ ਰਖਾ ਦੇਵੇ ਜੀ।
ਤੁਸੀਂ ਬੋਲੀ ਕੈਂਸਲ ਕਰਤੀ, ਜਿਹੜਾ ਨਹੀਂ ਆਣਾ ਚਾਹੁੰਦਾ ਉਹਦੇ ਵਾਪਸ ਕਰ ਦਿਓ, ਜਿਹੜਾ ਆਣਾ ਚਾਹੁੰਦਾ ਉਹਦੀ ਰੱਖ ਲਓ।
ਹਾਂ, ਪਿਆਰੀ ਗੱਲ ਆ।
ਸਰ, ਸਿੰਪਲ ਜਿਹਾ, ਜਿਹੜਾ ਪਾਰਟਿਸਿਪੇਟ ਕਰਨਾ ਚਾਹੁੰਦਾ ਉਹਦੀ ਤੁਸੀਂ ਰੱਖ ਲਓ, ਜਿਹੜਾ ਪਾਰਟਿਸਿਪੇਟ ਨਹੀਂ ਅੱਗੋਂ ਦੀ ਕਰਨਾ ਚਾਹੁੰਦਾ ਉਹਦੀ ਤੁਸੀਂ ਵਾਪਸ ਕਰ ਦਿਓ। ਬੋਲੀ ਦਾ ਸਰ ਕੈਂਸਲ ਹੋਈ ਹੈ ਨਾ ਅੱਜ ਦੀ, ਤੇ ਅੱਜ ਦਾ ਡਿਸੀਜਨ ਅੱਜ ਹੋਣਾ ਵਾ, ਉਹ ਬਾਅਦ ਥੋੜਾ ਕਾਊਂਟ 'ਚ ਆਏਗਾ।
ਭਾਜੀ, ਬੋਲੀ ਕੈਂਸਲ ਨਹੀਂ ਹੋਈ ਹੈ, ਸੁਣ ਲਓ, ਅਸੀਂ ਉੱਥੇ ਹਾਊਸ ਜਾ ਕੇ ਕੈਂਸਲ ਕਰਾਂਗੇ, ਮੇਰੇ ਸਾਹਿਬ ਜਾ ਕੇ ਉੱਥੇ ਕੈਂਸਲ ਕਰਾਂਗੇ।
ਉਸ ਤੋਂ ਬਾਅਦ ਦੇ ਦੋ ਵਾਪਸ, ਕੈਂਸਲ ਕਰਕੇ ਉਸ ਤੋਂ ਵਾਪਸ ਦੇ ਦਿਓ।
ਸਾਨੂੰ ਤੁਸੀਂ ਜਿਨ੍ਹਾਂ ਨੇ ਜਮ੍ਹਾਂ ਕਰਾਈ ਹੈ ਸਿਕਿਉਰਿਟੀ, ਪਹਿਲੇ ਆਪਣੀ ਆਪਣੀਆਂ ਪੱਕੀਆਂ ਰਸੀਦਾਂ ਲੈ ਲਓ।
ਕਾਹਦੇ ਲਈ ਲੈ ਲਈਏ ਜੀ?
ਸਰ, ਕਿਉਂ ਨਹੀਂ ਦਿੱਤੀਆਂ ਪਹਿਲਾਂ? ਕਿਉਂ ਨਹੀਂ ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾਏ ਆ, ਉਦੋਂ ਕਿਉਂ ਨਹੀਂ ਪੱਕੀਆਂ
ਮੇਅਰ ਸਾਹਿਬ ਦਾ ਨਾਮ ਲਾਉਂਦੇ ਨੇ, ਮੇਅਰ ਸਾਹਿਬ ਪੈਸੇ ਲਿਆ ਦੇਖੋ, ਪੈਸੇ ਤੁਸੀਂ ਲਏ ਆ।
ਨਾ ਜੀ ਨਾ, ਗਲਤ
ਨਹੀਂ ਨਹੀਂ, ਤੁਸੀਂ ਗਲਤ ਗੱਲ ਕਰੀ ਸਰ, ਆਧਾਰ ਕਾਰਡ ਦਿਓ, ਤੁਹਾਡੀ ਪੇਮੈਂਟ ਵਾਪਸ ਹੋਏਗੀ।
ਗਲਤ ਗੱਲ ਹੈ ਜੀ।
ਝੂਠ ਬੋਲ ਰਹੇ ਹੋ।
ਗਲਤ ਗੱਲ ਹੈ।
ਕੋਈ ਰਸੀਦ ਨਹੀਂ ਦਿੱਤੀ।
ਬਿਲਕੁਲ ਗਲਤ ਗੱਲ ਹੈ।
ਆ ਰਹੀਆਂ ਰਸੀਦਾਂ ਤੁਹਾਡੀਆਂ।
ਹੁਣ ਤੁਸੀਂ ਜੋ ਮਰਜ਼ੀ ਕਰੀ ਜਾਓ।
ਪੈਸੇ ਅਸੀਂ 2 ਘੰਟੇ ਪਹਿਲਾਂ ਦਿੱਤੇ ਆ, ਹੁਣ ਤੁਸੀਂ ਰਸੀਦਾਂ ਦੇ ਰਹੇ ਹੋ।
10 ਤੋਂ 15 ਮਿੰਟ ਲੱਗਦੇ ਰਸੀਦ ਕੱਟਣ।
ਤੁਸੀਂ ਲਾ ਲੈਂਦੇ ਸਰ।
ਤੁਸੀਂ ਸਾਨੂੰ ਕਿਹਾ ਵਾ, ਤੁਸੀਂ ਸਾਨੂੰ ਕਿਹਾ ਵੀ ਕਹਿੰਦੇ ਵੀ ਰਸੀਦ ਨਾਲ ਲੈ ਕੇ ਮੰਗਾ ਲੈਂਦੇ ਬਾਅਦ ਕਿਹਾ।
ਤੁਸੀਂ ਕਿਹਾ ਆਧਾਰ ਕਾਰਡ ਦੇ ਦਿਓ, ਪੈਸੇ
ਬੋਲੀ 4 ਵਜੇ ਦਾ ਟਾਈਮ ਰੱਖ ਲੈਂਦੇ, ਪਹਿਲਾਂ ਰਸੀਦਾਂ ਦਿੰਦੇ ਤੁਸੀਂ।
ਹਾਂ।
ਤੁਸੀਂ ਲੈ ਕੇ
ਤੁਹਾਨੂੰ ਕਿਤੇ ਜਾਣਾ ਹੀ ਕਾਹਲੀ ਸੀ ਤੁਹਾਨੂੰ ਜਾਣ ਦੀ ਕਿਤੇ।
ਅੱਜ ਪ੍ਰੈਸ ਵਾਲੇ ਆ ਕੇ ਤੁਸੀਂ ਰਸੀਦਾਂ ਹੁਣ ਕੱਟਦੀਆਂ।
ਭਾਜੀ ਕੱਟੀ ਹੋਈ
ਐਵੇਂ ਸੁਪਨੇ ਸਾਹਿਬ ਰਹਿਣਾ ਬੋਲੀ ਇਹਨਾਂ ਦੀ।
ਪ੍ਰੈਸ ਵਾਲਿਆਂ ਨੇ ਵਿਖਾਈਆਂ ਕੋਈ
ਵੇਖੋ ਤੁਸੀਂ ਇੱਥੇ ਵੇਖੋ ਸੁਪਨੇ ਸਾਹਿਬ।
ਤੁਸੀਂ ਮੇਅਰ ਸੁਪਰਡੈਂਟ ਸਾਹਿਬ, ਮੇਅਰ ਸਾਹਿਬ ਦਾ ਨਾਮ ਲੈ ਕੇ ਤੁਸੀਂ ਗਲਤ ਗਾਈਡ ਨਾ ਕਰੋ।
ਮੇਰੀ ਗੱਲ ਸੁਣੋ, ਮੇਅਰ ਸਾਹਿਬ ਦਾ ਨਾਂ ਹੀ ਕੋਈ ਨਹੀਂ ਹੈ। ਤੁਸੀਂ ਤੁਹਾਨੂੰ ਪੈਸੇ
ਗੱਲ ਹੀ ਕੀਤੀ।
ਤੁਹਾਡੇ ਬੰਦੇ ਨੂੰ ਪੁੱਛਿਆ ਵਾ, ਕਹਿੰਦਾ ਕੈਸ਼ ਕੈਸ਼ ਵਾਪਸ ਹੋਣਗੇ, ਜਿਹੜੀ ਬੋਲੀ ਉਹ ਮਿਲੀ। ਹੁਣ ਕਿਉਂ ਕਹਿੰਦੇ ਹੁਣ ਕਿਉਂ ਹੁਣ ਕਾਹਦੀ ਗੱਲ ਆ? ਸਾਰੇ ਪੰਜਾਬ ਨੇ
ਜਦੋਂ ਸ਼ਰਤਾਂ ਹੋਰ, ਜਦੋਂ ਪੈਸੇ ਲਿੱਤੇ ਉਦੋਂ ਸ਼ਰਤਾਂ ਹੋਰ।
10,000 ਤੋਂ ਵੱਧ ਜਿਹੜਾ ਮੈਂ ਹੀ ਉਹਦਾ ਸਰ, ਮੇਰੀ ਗੱਲ ਸੁਣੋ।
ਉਹਨਾਂ ਨੇ ਕਿਹਾ ਸਾਰੇ ਗਵਾਹ ਨੇ।
ਇਹਦਾ ਮਤਲਬ ਤਾਂ ਇਹ ਹੈ ਜੀ ਵੀ ਸ਼ਹਿਰ ਦੇ ਚੁਣੇ ਇੱਕ ਨੁਮਾਇੰਦੇ ਦੇ ਉੱਤੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੈ, ਜਿਹੜੇ ਹੈਵੀ ਹੈ, ਸ਼ਹਿਰ ਦੇ ਚੁਣੇ ਇੱਕ ਨੁਮਾਇੰਦੇ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਹੈਵੀ ਹੈ, ਇਹਦਾ ਮਤਲਬ ਇਹ ਹੈ ਇੱਥੇ ਨਗਰ ਸਭਾ
ਇਮਾਨਦਾਰ ਬੰਦੇ ਬੈਠੇ ਦੇ ਆ।
ਹਾਂ, ਹੁਣ ਚੈੱਕ ਦੇ ਲਓ।
ਚੈੱਕ ਕਿਉਂ ਦੇਣੀ ਹੈ? ਕੈਸ਼ ਲਓ, ਕੈਸ਼ ਤੇ ਕੈਸ਼ ਲਓ।
ਨਹੀਂ,
ਨਹੀਂ ਭਾਜੀ, ਤੇ ਪਹਿਲੇ ਕਦੀ ਕੋਈ ਬੋਲੀ ਕਰਾਈ ਹੈ?
ਜਦੋਂ ਕੈਸ਼ ਲਏ ਆ ਸਰ, ਚੈੱਕ।
ਇੱਕ ਮਿੰਟ, ਪਹਿਲੇ ਕਦੀ ਬੋਲੀ ਕਰਾਈ ਕੋਈ?
ਤੁਸੀਂ ਇੱਕ ਨੰਬਰ ਚ ਆਪਣਾ ਹੀ ਤੁਸੀਂ
ਏਦਾਂ ਦਾ ਰੂਲ ਹੈਗਾ ਕੋਈ? ਹੈਗਾ ਰੂਲ ਏਦਾਂ ਦਾ?
ਆਹ ਗੁਰਦੁਆਰੇ ਜਿਹੜੇ ਸਾਰੇ ਜਿਹੜੇ ਸਿਕਿਉਰਿਟੀ ਵਾਪਸ ਕਰਨੀ, ਬੋਲੀ ਕੈਂਸਲ ਹੋ ਗਈ। ਅਨੰਦਪੁਰ ਸਾਹਿਬ 5 ਕਰੋੜ ਦਾ ਠੇਕਾ ਹੈ, 25 ਲੱਖ ਦਾ ਸਿਕਿਉਰਿਟੀ ਵਾਪਸ ਲੈ ਕੇ ਆਏ ਫਤਿਹਗੜ੍ਹ ਸਾਹਿਬ 10 ਕਰੋੜ ਦਾ ਠੇਕਾ ਹੈ,
ਜਮਾ ਕਰ ਸਕਦੇ ਹੋ, ਕੈਸ਼ ਨਹੀਂ ਜਮਾ ਕਰ
ਇੱਕ ਨੰਬਰ 'ਚ ਦੋਗੇ।
20 ਲੱਖ ਦੇ ਵਾਪਸ ਲੈ ਗਏ।
ਵਾਈਟ ਬਲੈਕ ਕਰ ਰਹੇ ਹੋ ਇਹਦਾ ਮਤਲਬ।
ਭਾਜੀ, ਅਸੀਂ ਤੁਹਾਡੇ ਕੋਲ
ਭਾਜੀ, ਤੁਸੀਂ
ਇਹਦਾ ਮਤਲਬ ਤਾਂ ਇਹ ਹੋਇਆ ਨਾ ਵੀ ਤੁਸੀਂ ਲੋਕਾਂ ਦੇ ਬਲੈਕ ਪੈਸੇ ਨੂੰ ਵਾਈਟ ਕਰ ਰਹੇ ਹੋ।
ਚੈੱਕ ਲੈਂਦੇ ਨਾ ਸਾਡੇ ਕੋਲ ਫੇਰ ਸਾਨੂੰ ਕਹਿੰਦੇ ਤੁਸੀਂ ਪੈਸੇ ਕੈਸ਼ ਲੈ ਗਏ।
ਤੁਸੀਂ ਕੈਸ਼ ਲੈ ਕੇ ਚੈੱਕ ਦੋਗੇ।
ਅਸੀਂ ਹੁਣੇ ਬਾਹਰ ਧਰਨਾ ਲਾਵਾਂਗੇ ਇੱਥੇ।
ਤੁਸੀਂ ਵਾਈਟ ਬਲੈਕ ਕਰੋਗੇ।
ਨਹੀਂ, ਬਾਹਰ ਲਾਵਾਂਗੇ ਅਸੀਂ, ਬਾਹਰ ਨਹੀਂ ਨਿਕਲਣ ਦੇਣਾ ਕਿਸੇ ਨੂੰ ਵੀ ਇੱਥੋਂ।
ਏਸੀ ਤਾਂ ਰਹਿੰਦੇ ਸੀ ਬਾਹਰ ਧੁੱਪੇ, ਅਸੀਂ ਇੱਥੇ ਲਾਵਾਂਗੇ।
ਇਹ ਠੇਕੇਦਾਰ ਚੰਗੇ ਭਲੇ ਬੰਦੇ ਆ। ਹੋ ਚਲੋ ਯਾਰ, ਚਲੋ ਹੋ।
ਭਾਜੀ, ਇਸ ਤਰ੍ਹਾਂ ਕਿਉਂ ਨਹੀਂ ਲਿਆ ਕੇ
ਕਹਿਣ ਦਾ ਮਤਲਬ ਇਹ ਵੀ
ਪੈਸੇ
ਇੱਕ
ਮਿੰਟ ਗੱਲ ਦਾ ਜਵਾਬ ਦਿਓ। ਕਿਤਨਾ ਬਾਅਦ ਚੋਂ ਰਸੀਦਾਂ ਕੱਟਣ ਦਿਓ। ਪਹਿਲਾਂ ਕਿਉਂ ਰਸੀਦਾਂ ਕੱਟੀਆਂ ਜੇ? ਗੈਰ ਰਸੀਦਾਂ ਕਿਉਂ ਕੱਟੀਆਂ ਪਹਿਲੇ?
ਪੈਸੇ ਅੱਧੇ ਤੇ ਨਹੀਂ, ਅੱਧੇ ਤੇ ਪੈਸੇ
ਕਿਹੜੀ ਕਿਹੜੀ ਰਸੀਦ ਨਗਰ ਨਿਗਮ ਦੀ ਬੋਲੀ ਹੋਈ ਆ 5-5 ਲੱਖ ਇੱਥੇ ਭਾਜੀ ਨਗਰ ਨਿਗਮ ਦੀ ਸਟੈਂਪ ਲੱਗੀ ਹੈ।
ਹਾਂਜੀ, ਅੱਧੇ ਤੇ ਮੈਂ ਤੁਹਾਨੂੰ ਪਤਾ ਨਹੀਂ ਮੈਂ ਕੁਝ।
ਮਹੀਨਾ ਪਹਿਲਾਂ ਦੇ ਉੱਤੇ ਪੈਸੇ ਲੈ ਆਏ ਪਹਿਲਾਂ।
ਇਹ ਸਾਹਿਬ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ। ਮੇਰੇ ਪੈਸੇ ਲਾਏ ਆ।
ਦੁਕਾਨਾਂ ਵਾਲੇ ਥੋੜਾ ਰੱਖ
ਦੇਖੋ ਜੀ, ਕੋਈ ਸਟੈਂਪ ਲੱਗੀ?
ਇਹ ਸਾਹਿਬ ਨੂੰ ਕੋਈ ਗੱਲ ਦਾ ਪਤਾ ਨਹੀਂ।
ਇਹ ਕੈਸ਼ ਲੈ ਕੇ ਚੈੱਕ ਦੇ ਰਹੇ।
ਆਹ ਵਿਚਾਰੇ ਕਾਪੀ ਕਾਪੀ ਪੜ੍ਹਦੇ ਨੇ ਹਾਰੇ ਸਹਾਰੇ ਦੇ ਸਹਾਰੇ ਦੀ, ਇਹਨਾਂ ਨੂੰ ਪਤਾ ਹੀ ਨਹੀਂ ਕੁਛ।
ਉਹ ਸਾਨੂੰ ਧਮਕੀਆਂ ਲਾਉਂਦੇ ਨੇ ਬਾਹਰ।
ਤੇ ਜਿਹੜੇ ਦੂਜੇ ਮੁੰਡੇ ਦੇ ਅੱਗੇ ਪੈਸੇ ਲੈ ਕੇ
ਇਹਨਾਂ ਦੇ ਪੈਸੇ ਕਾਰਪੋਰੇਸ਼ਨ ਮੁਲਾਜ਼ਮ ਲੈ ਚੁੱਕੇ ਆ, ਕਾਰਪੋਰੇਸ਼ਨ ਦੇ ਮੁਲਾਜ਼ਮ।
ਇਹ ਬਾਅਦ 'ਚ ਪੈਸੇ ਨਹੀਂ ਵਾਪਸ ਮਿਲਣੇ, ਇਹ ਬਾਅਦ ਵਿੱਚ ਪੈਸੇ ਵਾਪਸ ਨਹੀਂ ਮਿਲਣੇ। ਤੁਹਾਨੂੰ ਪਤਾ ਸਾਡੇ ਕਿੰਨੀਆਂ ਜਗ੍ਹਾ ਤੇ ਮਸਲੇ ਹੋਏ ਨੇ।
ਆਪਾਂ ਤੁਹਾਨੂੰ ਜਾਣਦੇ ਆ।
ਕੋਈ ਗਾਰੰਟੀ ਪਾ ਦੋ, ਦਵਾਓਗੇ ਤੁਸੀਂ ਬਾਅਦ ਪੈਸੇ ਵਾਪਸ? 50,000 ਰੁਪਏ ਨਾਲ ਦਵਾਓਗੇ ਵਾਪਸ ਸਾਨੂੰ ਬਾਅਦ ਵਿੱਚ? ਮੈਂ ਕਹਿ ਦਿੰਦਾ ਜੀ, ਤੁਸੀਂ ਆਹੀ ਕਹਿ ਸਕਦੇ ਹੋ, ਚਿੱਠੀ ਲਿਖ ਕੇ ਦੇ ਦਿਓ, ਮੈਂ ਤੁਹਾਡੀ ਲਵਾ ਦਿੰਦਾ। ਆਹੀ ਕਹੋਗੇ ਨਾ, ਆਹੀ ਤੁਸੀਂ ਕਹਿ ਸਕਦੇ ਹੋ।
ਆਹੀ ਮਸਲਾ।
ਉਸ ਤੋਂ ਬਾਅਦ ਤੁਸੀਂ ਕਹਿਣਾ ਮੈਡਮ ਨਹੀਂ ਮੰਨੀ, ਇੱਕ ਵਾਰ ਟੀਮ ਨਹੀਂ ਮੰਨੀ, ਆਪਾਂ ਕਿੱਥੇ ਜਾਵਾਂਗੇ?
ਮੇਅਰ ਸਾਹਿਬ, ਤੁਹਾਨੂੰ ਕੁਝ ਨਹੀਂ ਪਤਾ, ਇੱਥੋਂ ਦੇ ਮੁਲਾਜ਼ਮ ਆ ਨਾ, ਅੱਧੇ ਅੱਧੇ ਪੈਸੇ ਲਾਏ ਆ ਦੁਕਾਨਾਂ ਵਾਲਿਆਂ ਕੋਲ। ਅਸੀਂ ਤਾਂ ਕਲਪਦੇ ਪਏ ਤੁਹਾਨੂੰ।
ਤੁਸੀਂ ਸਾਰੇ ਤੁਸੀਂ
ਸਿਆਪਾ ਹੀ ਇਹਨਾਂ ਦਾ, ਸਿਆਪਾ ਇਹਨਾਂ
ਹਾਂਜੀ, ਬਸ।
ਸਾਰੇ ਵਿਕੇ ਵੇ ਆ ਜੀ, ਸਾਡੇ ਸਾਰੇ
ਭਾਜੀ, ਇੱਕ ਮਿੰਟ ਸਾਈਡ ਤੇ
ਪਲੀਜ਼, ਇੱਕ ਮਿੰਟ ਵੀਰ ਜੀ।
ਭਾਜੀ, ਤੁਹਾਨੂੰ ਪਤਾ ਹੀ ਨਹੀਂ ਹੈ, ਅੱਧੇ ਅੱਧੇ ਪੈਸੇ ਮੁਲਾਜ਼ਮ ਲਾਏ ਆ।
ਦੁਕਾਨਦਾਰ ਆਪ ਖੁਦ ਕਹਿੰਦੇ ਆ ਸਾਹਿਬ ਆ ਸਿਆਪੇ ਦੀ ਗੱਲ ਜਰਾ ਕਰੀ।
ਮਾਨ ਨਾਲ ਗੱਲ।
ਇਹਨਾਂ ਪੁੱਛਿਆ ਕਿ ਕੀ ਹੋਣ ਡਿਆ। ਮੈਂ ਤੇ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਵੀ ਕਿਹਾ ਕਿ ਕਾਰਪੋਰੇਸ਼ਨ ਦੇ ਮੁਲਾਜ਼ਮ ਜਿਹੜੇ ਆ ਨਹੀਂ ਹੋਣ ਦਿੰਦੇ, ਹਰ ਵਾਰੀ ਇਹ ਖਰਾਬ ਕਰਦੇ ਆ। ਐਤਕੀ ਵੀ ਬੋਲੀ ਨੂੰ ਜਿਹੜਾ ਇਹਨਾਂ ਨੇ ਖਰਾਬ ਕਰਨ ਡਏ ਆ।
ਜਿਹੜੇ ਇੱਥੋਂ ਦੇ ਦੁਕਾਨਦਾਰ ਜਿਨ੍ਹਾਂ ਦੁਕਾਨਾਂ ਲਾਈਆਂ, ਉਹ ਬਾਹਰ ਸਾਨੂੰ ਬੋਲ ਕੇ ਗਏ, ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਣਾ ਪਏਗਾ। ਫੇਰ ਨਾ ਕਿਉਂ ਗੱਲ।
ਅਸੀਂ ਪੈਸੇ ਕਿਸੇ ਨੂੰ ਨਹੀਂ ਦੇਣੇ।
ਅਸੀਂ ਪੈਸੇ ਕਿਸੇ ਨੂੰ ਦੇਣੇ।
ਅਸੀਂ ਅੰਮ੍ਰਿਤਸਰ ਰਹਿੰਦੇ ਜੀ, ਅਸੀਂ ਉੱਥੋਂ ਗੁੰਡਾਗਰਦੀ ਕਰਨ ਵਾਸਤੇ।
ਇੱਕ ਮਿੰਟ ਅੱਗੇ ਪਾ, ਉਹਨਾਂ ਨੇ ਧਮਕੀ, ਜਿਹੜੇ ਦੁਕਾਨਦਾਰ ਲੱਗੇ ਆ ਉੱਥੇ, ਉਹ ਸਾਨੂੰ ਧਮਕੀਆਂ ਲਾ ਗਏ।
ਉਹਨਾਂ ਕੋਲ ਪੈਸੇ ਕੌਣ ਲੈ ਗਿਆ?
ਉਹਨਾਂ ਕੋਲ ਪੈਸੇ ਮੁਲਾਜ਼ਮ ਲੈ ਗਏ। ਕਹਿੰਦੇ ਅੱਧੇ ਕਾਰਪੋਰੇਸ਼ਨ, ਕਹਿੰਦੇ ਅੱਧੇ ਅੱਧੇ ਪੈਸੇ, ਹੁਣ ਨਾਂ ਨਹੀਂ ਕਿਸੇ ਦਾ ਲੈਂਦੇ, ਅੱਧੇ ਅੱਧੇ ਪੈਸੇ ਲੈ ਗਏ ਪਹਿਲੋਂ।
ਸਾਨੂੰ ਜੱਜ ਸਾਹਿਬ ਪੁੱਛਦੇ ਜੀ, ਮੋਹਰ ਵਿਖਾਓ ਕਿਹੜੀ ਕਿਹੜੀ ਕਿਹਨੂੰ ਪੈਸੇ ਦਿੱਤੇ ਜੇ, ਸਾਡੇ ਕੋਲ ਕੀ ਸਬੂਤ ਹੈਗਾ ਵਾ?
ਕਿਹੜੇ ਮੁਲਾਜ਼ਮ ਇੱਥੋਂ ਕਰਪਸ਼ਨ ਕਰਦੇ, ਕਿਹੜੇ ਇਕੱਠੇ?
ਸਾਨੂੰ ਨਾਂ ਨਹੀਂ, ਅਸੀਂ ਨਾਂ ਲੈ ਸਕਦੇ ਨਾ ਕਿਸੇ ਨੂੰ ਸਾਨੂੰ ਪਤਾ ਵਾ।
ਇਹ ਮੈਂ ਤੁਹਾਨੂੰ ਦੱਸਦਾ,
ਅਸੀਂ
ਦੁਕਾਨਦਾਰ ਕਹਿੰਦੇ
ਮੇਅਰ ਸਾਹਿਬ ਤੋਂ, ਮੇਅਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੇ ਜੀ। ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ, ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਹੈਗੇ ਇਹਨਾਂ ਦੇ ਨਾਲ ਮੇਅਰ ਸਾਹਿਬ ਨਾਲ, ਉਹ ਕੋਈ ਨਹੀਂ ਹੈਗੇ। ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪੋਰੇਸ਼ਨ ਦੇ ਵਿੱਚ, ਉਹ ਪੈਸੇ ਪਹਿਲਾਂ ਹੀ ਕਰ ਲੈਂਦੇ, ਮਹੀਨਾ ਕਰ ਲੈਂਦੇ, 15 ਦਿਨ ਕਰ ਲੈਂਦੇ, ਗਰਾਈਆਂ ਕਰ ਲੈਂਦੇ ਆ, ਜੋ ਕਿ ਸਰਕਾਰ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਅਸੀਂ ਬਾਹਰ, ਕੀ ਨਹੀਂ ਕੀਤਾ। ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸ਼ਰਮਿੰਦਗੀ ਉਠਾਣੀ ਪੈਂਦੀ ਆ ਮੇਅਰ ਸਾਹਿਬ ਨੂੰ। ਅੱਜ ਰੋਲਾ ਪੈ ਰਿਹਾ ਵਾ, ਉਹਨਾਂ ਦੀ ਵਜ੍ਹਾ ਕਰਕੇ ਰੋਲਾ ਪੈ ਰਿਹਾ। ਵੇਖੋ ਜੀ, ਠੇਕਾ ਜਦੋਂ ਪਤਾ ਵੀ ਬੋਲੀ ਹੋਣੀ ਆ, ਸਰਕਾਰੀ ਜਗ੍ਹਾ ਵਾ, ਤੁਸੀਂ ਉੱਥੇ ਦੇ ਕਮੇਟੀ ਘਰ ਦੇ ਮਨਿੰਦੇ ਜੇ, ਉੱਥੇ ਤੁਸੀਂ ਤੁਹਾਡਾ ਹੈਗਾ ਵਾ ਵੀ ਤੁਸੀਂ ਇੱਥੋਂ ਖਾਲੀ ਰੱਖੋ ਜਗ੍ਹਾ, ਵੀ ਪਤਾ ਨਹੀਂ ਕਿਹੜੇ ਵੇਲੇ ਆਪਾਂ ਬੋਲੀ ਕਰਾਣੀ ਆ। ਠੀਕ ਹੈ ਜੀ।
ਜਗ੍ਹਾ ਖਾਲੀ ਹੈ ਹੀ ਨਹੀਂ, ਉਹਦੀ ਬੋਲੀ ਕਰਾ
ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਦੁਕਾਨਾਂ ਲੱਗ ਗਈਆਂ। ਉਹ ਕਿੱਦਾਂ ਲੱਗੀ ਸਰਕਾਰੀ ਜਗ੍ਹਾ ਤੇ ਦੱਸੋ? ਮੈਂ ਇੱਥੇ ਬਾਹਰ ਗੱਡੀ ਖਿਲਾਰਾਂ।
ਕੀ ਕੀਤਾ ਜੀ, ਬੋਲੀ ਅੱਜ ਰੱਖਤੀ। ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ, ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ। ਸਾਨੂੰ ਕਹਿੰਦੇ ਬੋਲੀ ਦਿਓ। ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ, ਉਹ ਜਗ੍ਹਾ ਪਹਿਲਾਂ ਹੀ ਕਾਬਜ ਆ, ਉਹਦੀ ਬੋਲੀ ਕਿਵੇਂ ਹੋ ਜੂਗੀ ਜੀ? ਹੁਣ ਜਦ ਅੱਜ ਬੋਲੀ ਕੈਂਸਲ ਹੋ ਰਹੀ ਹੈ, ਬੋਲੀ ਕੈਂਸਲ ਹੋ ਰਹੀ ਹੈ। ਸਾਡੇ ਤੋਂ ਪਹਿਲਾਂ ਕੈਸ਼ ਲੈ ਲਏ ਇਹਨਾਂ ਨੇ ਪੈਸੇ ਸਵੇਰੇ 50-50 ਹਜ਼ਾਰ ਰੁਪਇਆ। ਹੁਣ ਕਹਿੰਦੇ ਜੀ ਕੈਸ਼, ਪਹਿਲਾਂ ਕਹਿੰਦੇ ਕੈਸ਼ ਵਾਪਸ, ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਇਹਨਾਂ ਨੂੰ ਪਤਾ ਜੀ, ਇਹ ਸਰਕਾਰੀ ਅਹੁਦਿਆਂ ਤੇ ਬੈਠੇ ਨੇ, ਸਾਨੂੰ ਕੀ ਪਤਾ ਜੀ।
ਲਿਖਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਵਾਂਗੇ ਤਾਂ ਚੈੱਕ ਕਰਾਈ ਦਵਾਂਗੇ ਪੈਸੇ।
ਤੇ ਹੁਣ ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਦੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ। ਹੁਣ ਸਾਡੇ ਪੈਸੇ ਨਹੀਂ ਵਾਪਸ। ਉਹ ਸਾਰੇ ਬੈਠੇ ਦੁਕਾਨਦਾਰ ਬੈਠੇ ਜੀ, ਜਾ ਕੇ ਦੇਖੋ, ਸਾਰੀ ਸਾਰੀ ਜਗ੍ਹਾ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਬੈਠੇ ਆ।
ਉੱਥੋਂ ਪੈਸੇ ਲਏ ਤੇ ਦੁਕਾਨਾਂ ਲੱਗਣ ਦਿੱਤੀਆਂ ਪ੍ਰਸ਼ਾਸਨ ਨੇ।
ਉਹ
50,000 ਰੁਪਇਆ ਜੀ।
ਇਹ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਹੈ?
ਇਹਨਾਂ ਨੂੰ
ਬਿਲਕੁਲ ਨਹੀਂ, ਇਹਨਾਂ ਨੂੰ ਪੁੱਛੋ ਜੀ। ਇਹਨਾਂ ਨੇ ਕਿਹਾ ਕਰਵਾ ਦਿਓ ਜੀ ਤੇ ਕਰਵਾਤੇ ਆ, ਸਲਿੱਪਾਂ ਦਿੱਤੀਆਂ, ਆਹ ਵਾਲੀਆਂ ਰਸੀਦਾਂ ਦਿੱਤੀਆਂ ਜੀ।
ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ?
ਨਹੀਂ ਕਰ ਰਹੇ ਜੀ, ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜੀ ਵਾਪਸ।
ਤੁਹਾਨੂੰ ਉਹ ਵੀ ਜਦੋਂ ਬਣਨਗੇ।
ਹਾਂ,
ਚੈੱਕ ਕਰਾਈ ਵਾਪਸ ਕਰਾਂਗੇ।
ਜਦੋਂ ਅਸੀਂ ਆਵਾਂਗੇ ਨਾ, ਜਦੋਂ ਅਸੀਂ ਆਵਾਂਗੇ ਤਾਂ 10 ਦਿਨਾਂ ਨੂੰ ਜਾਂ 5 ਦਿਨਾਂ ਨੂੰ, ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ। ਮਤਲਬ ਫੇਰ ਆਉਂਗੇ, ਫੇਰ ਦੁਬਾਰਾ ਆਓ, 2-2 ਮਹੀਨੇ ਤੱਕ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ।
ਅੱਛਾ, ਤੁਸੀਂ ਹੁਣ ਇੱਕ ਜ਼ਿਕਰ ਕੀਤਾ ਸੀ
ਖਰਚਾ।
ਮੇਰੇ ਸਾਹਿਬ, ਅੱਜ ਕੀ ਹੋਇਆ ਜੀ ਮੀਟਿੰਗ ਜਿਹੜੀ ਇਹ ਬੋਲੀ ਸੀ ਅੱਜ?
ਬੋਲੀ ਦਾ ਜੀ ਠੇਕੇਦਾਰਾਂ ਨੇ ਅੱਜ 23 ਠੇਕੇ ਬੋਲੀਕਾਰ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਇਹ ਓਬਜੈਕਸ਼ਨ ਲਾਇਆ ਕਿ ਜਿਹੜੀ ਤੁਸੀਂ ਸਾਨੂੰ ਜਗ੍ਹਾ ਕਾਰਪੋਰੇਸ਼ਨ ਤਹਿ ਬਜ਼ਾਰੀ ਦੀ ਦਿੰਦੀ ਆ, ਉੱਥੇ ਤੁਸੀਂ ਸਾਰੀ ਜਗ੍ਹਾ ਜਿਹੜੀ ਇਹ ਦੁਕਾਨਦਾਰਾਂ ਨੂੰ ਮਿਲਾ ਦਿੱਤੀ ਆ ਤੇ ਸਾਨੂੰ ਜਾਂ ਤੇ ਉਹ ਜਗ੍ਹਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ। ਤੇ ਉਹ ਅਸੀਂ ਇਸ ਗੱਲ ਦਾ ਕੱਲ੍ਹ ਹਾਊਸ ਦੀ ਮੀਟਿੰਗ ਆ, ਉਹਦੇ 'ਚ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ। ਹਾਊਸ ਡਿਸੀਜਨ ਲੈ ਸਕਦਾ। ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ, ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਹੈ ਇੱਕ ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ। ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਲੈ ਲਈ ਆ, ਉਹਨੂੰ ਇਹਨਾਂ ਨੇ ਅੰਦਰ ਦਫ਼ਤਰ 'ਚ ਹੀ ਰੱਖ ਛੱਡਿਆ ਤੇ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ 27 ਤਰੀਕ ਰੱਖੀ ਹੈ, ਜਦੋਂ ਕਿ 1-2 ਤਰੀਕ ਰੱਖਣੀ ਚਾਹੀਦੀ ਸੀ।
ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਪਏ।
ਬਿਲਕੁਲ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਅੜਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ। ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ, ਜਿੱਦਾਂ ਪਹਿਲੋਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਸੀ, ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣੀ ਚਾਹੁੰਦੇ, ਤਾਂ ਹੀ ਇਹ ਸਾਰੇ ਡਿੱਕੇ ਜਿਹੜੇ ਆ ਇਹ ਪਾਉਂਦੇ ਆ।
ਕਿੰਨੀ ਕਰਪਸ਼ਨ ਦੇ ਦੋਸ਼ ਲੱਗਦੇ ਪਏ, ਕਿਹੜੇ ਅਫਸਰਾਂ ਦੇ ਲੱਗਦੇ ਆ?
ਇਹ ਵੇਖੋ, ਜਿੰਨੇ ਪਿਛਲੀ ਵਾਰੀ ਵੀ ਅਸੀਂ 10 ਮੁਲਾਜ਼ਮਾਂ ਦੇ ਇੰਸਪੈਕਟਰ ਹੀ ਵਿੱਚ, ਕਲਰਕ ਸੀਗੇ, ਕੁਛ ਇੱਦਾਂ ਸਾਰੇ ਰਲ ਮਿਲ ਕੇ 10 ਕੁ ਮੁਲਾਜ਼ਮ ਲਾਏ ਸੀਗੇ। ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ 36 ਲੱਖ ਦੀ ਬੋਲੀ ਹੋ ਗਈ, 16 ਲੱਖ ਰੁਪਈਆ ਉਹ ਮੇਰੀ ਟੇਬਲ 'ਤੇ ਦੇ ਕੇ ਗਏ, ਤਾਂ ਉਹਨਾਂ ਨੂੰ ਬੋਲੀ ਤੋਂ ਪਹਿਲੋਂ ਪਹਿਲੋਂ ਪੈਸੇ ਜਿਹੜੇ ਬਾਕੀ 20 ਲੱਖ ਸੀ ਲੈਣਾ ਸੀ, ਇਹਨਾਂ ਨੇ ਨਾ ਉਹਨਾਂ ਕੋਲ ਵੀ ਪੈਸੇ ਨਹੀਂ ਲਏ ਅਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂ ਗਾ ਕਿ ਸਾਨੂੰ ਪੈਸੇ ਨਹੀਂ ਮਿਲੇ। ਸਾਡਾ ਠੇਕੇਦਾਰਾਂ ਨਾਲ ਕੰਟੈਕਟ ਸੀਗਾ 12 ਤੋਂ ਲੈ ਕੇ 25 ਤਰੀਕ ਤੱਕ। 26 ਤਰੀਕ ਸ਼ਾਮ ਨੂੰ 7 ਵਜੇ ਮੇਰੇ ਕੋਲ ਆ ਕੇ ਇਹਨਾਂ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ। ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਬਈ ਉਹ ਪੈਸੇ ਨਹੀਂ ਦਿੰਦੇ? ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ, ਫਿਰ ਇਹਨਾਂ ਨੇ ਸਾਨੂੰ ਦੱਸਿਆ। ਇਹ
ਅੱਜ ਤੁਹਾਡੇ ਦਫ਼ਤਰ 'ਚ ਬੜਾ ਹੰਗਾਮਾ ਹੋਇਆ ਕੱਚੀਆਂ ਪਰਚੀਆਂ ਨੂੰ ਲੈ ਕੇ। ਕੀ 50,000 ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਹੈ? ਜੇ ਲੈ ਸਕਦੀ ਹੈ ਤੇ ਕੀ ਉਹਨੂੰ ਕੱਚੀ ਪਰਚੀ ਦੇਣਾ ਜਾਇਜ਼ ਹੈ?
ਵੇਖੋ, ਇਹ ਜਿਹੜੇ ਕੰਮ ਨੇ ਨਾ, ਇਹ ਸਾਰੇ ਅਧਿਕਾਰੀਆਂ ਦੇ ਨੇ। ਸਾਡਾ ਕੰਮ ਤੇ ਇਹ ਹੈ ਕਿ ਸੁਚਾਰੂ ਢੰਗ ਨਾਲ ਬੋਲੀ ਹੋਵੇ, ਉਹਦੇ ਵਿੱਚ ਕੋਈ ਕਰਪਸ਼ਨ ਦੀ ਗੱਲ ਨਾ ਹੋਵੇ। ਓਪਨ ਬੋਲੀ ਕਰਾਈ ਦੀ ਹੈ ਸਾਹਮਣੇ ਸਾਰਿਆਂ ਦੇ, ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਹੈ, ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਹੈ। ਅਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ, ਉਹ ਇਹ ਜਿਹੜੇ ਸਾਡੇ ਸੁਪਰਡੈਂਟ ਸਾਹਿਬ ਨੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਦੇ ਆ ਕਿ ਨਹੀਂ ਲੈ ਸਕਦੇ।
ਰੌਲਾ ਬੜਾ ਪਿਆ ਤੁਹਾਡੇ ਦਫ਼ਤਰ 'ਚ ਖਾਸ ਕਰਕੇ।
ਉਹ ਸਾਰੇ ਮੇਰੇ ਕੋਲ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਅਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ। ਅਤੇ ਉਹ ਫਿਰ ਜਿਹਨੇ ਚਾਹਿਆ 23 ਬੰਦਿਆਂ ਨੇ ਪੈਸੇ ਜਮ੍ਹਾਂ ਕਰਾਏ ਸੀ, ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ। ਉਹਨੇ 'ਚੋਂ 9 ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ, 14 ਬੰਦਿਆਂ ਨੇ ਪੈਸੇ ਵਾਪਸ ਨਹੀਂ ਲਏ।
ਉਹਦੀ ਕੈਂਸਲ ਹੋ ਗਈ?
ਨਹੀਂ, ਕੈਂਸਲ ਨਹੀਂ ਹੋਈ, ਪੋਸਟਪੋਨ ਹੋਈ ਹੈ। ਪਰਸੋਂ 12 ਵਜੇ ਬੋਲੀ ਹੋਏਗੀ ਫਿਰ।